ਸਤਿ ਸ਼੍ਰੀ ਅਕਾਲ ਪਿਆਰੇ ਕਿਸਾਨ ਵੀਰੋ, ਇਸ ਟਾਈਮ ਬਾਈ ਬਿੰਦਰ ਦੇ ਖੇਤ ਖੜ੍ਹੇ ਆ, ਪਿੰਡ ਭੈਣੀ ਬੱਗਾ। ਇਹ ਵੀ ਖਰਬੂਜਾ ਜਿਹੜਾ ਆਪਾਂ ਪਹਿਲਾਂ ਵੀਡੀਓ ਪਾਈ ਸੀ ਵੀ ਝੋਲੇ ਚੱਕਾਂ ਦੀ ਕਾਰਨ ਖਰਾਬ ਹੋ ਗਿਆ ਸੀਗਾ, ਸ਼ਾਇਦ ਉਸੇ ਕਰਕੇ ਜਿਹੜਾ ਆਪਣਾ ਚੈਨਲ ਹੈ ਉਹ ਮਤਲਬ ਕਿ ਵੀ ਹੈਕ ਕਰ ਲਿੱਤਾ ਗਿਆ, ਕਿਉਂਕਿ ਸੱਚ ਬੋਲਣਾ ਵੀ ਜ਼ਿਆਦਾ ਜਿਹੜਾ ਨੁਕਸਾਨ ਹੈ ਉਹ ਕਈ ਵਾਰੀ ਕਰ ਦਿੰਦਾ। ਪਰ ਆਪਾਂ ਉਹ ਬੋਲਦੇ ਰਹਾਂਗੇ, ਕਿਉਂਕਿ ਦੇਖੋ ਕਿਸਾਨ ਵੀਰ ਆਪਣਾ ਜਿਹੜਾ ਕਾਲਜਾ ਵੱਢ ਕੇ ਪੈਸੇ ਦਿੰਦਾ, ਚਾਹੇ ਉਹ ਕੋਈ ਵੀ ਦੁਕਾਨਦਾਰ ਜਿਹਨੂੰ ਦੇਵੇ। ਦੇਖੋ ਜੇ ਤਾਂ ਸਿਸਟਮ ਹੁੰਦਾ ਕਿ ਇੱਕ ਤਾਂ ਵੀ ਆਮ ਪੈਸੇ ਬੰਦੇ ਕੋਲ ਪਏ ਹੁੰਦੇ ਆ, ਉੱਥੇ ਜਿਹੜੀਆਂ ਅਸੀਂ ਕਾਰਗੁਜ਼ਾਰੀਆਂ ਉਹ ਕਰ ਸਕਦੇ ਹਾਂ, ਪਰ ਜਿੱਥੇ ਇੱਕ ਦੋ ਤੋਂ ਢਾਈ ਤਿੰਨ ਕਿੱਲਿਆਂ ਨਾਲ ਜਿਹੜਾ ਕਿਸਾਨ ਵੀਰ ਹੈ ਉਹਦੇ ਘਰ ਦੇ ਗੁਜ਼ਾਰੇ, ਉਹਦੇ ਬੱਚਿਆਂ ਦੀਆਂ ਪੜ੍ਹਾਈਆਂ ਉਹ ਬੜੀਆਂ ਮੁਸ਼ਕਲ ਚੱਲਦੀਆਂ, ਅਤੇ ਉੱਥੇ ਜਦੋਂ ਇਹੋ ਜਿਹਾ ਬੰਦਾ ਆ ਕੇ ਡਾਕਾ ਮਾਰਦਾ ਫਿਰ ਉੱਥੇ ਮਤਲਬ ਕਿ ਬੋਲੇ ਬਿਨਾਂ ਨਹੀਂ ਰਿਹਾ ਜਾਂਦਾ, ਬੋਲਣਾ ਵੀ ਬਣਦਾ। ਹੁਣ ਆਪਾਂ ਹੁਣ ਆਪਾਂ ਉਸ ਪਲਾਟ ਦੇ ਵਿੱਚ ਆਏ ਸੀ ਜਿਹਦਾ ਆਪਾਂ ਜਿਹੜੀ ਦਵਾਈ ਹੈ ਉਹ ਸਟਾਰਟ ਮਤਲਬ ਕਿ ਕਰਵਾ ਦਿੱਤੀ ਹੈ। ਅੱਜ ਤਿੰਨ ਦਿਨ ਹੋ ਗਏ ਦਵਾਈਆਂ ਚਾਲੂ ਕੀਤੀਆਂ ਨੂੰ, ਜਿਹਦੇ ਵਿੱਚ ਉਮੀਦ ਦੀ ਕਿਰਨ ਆਪਾਂ ਜ਼ਿਆਦਾ ਨਹੀਂ ਕਹਿ ਸਕਦੇ ਵੀ ਥੋੜ੍ਹੀ ਉਮੀਦ ਦੀ ਜਿਹੜੀ ਕਿਰਨ ਆ ਉਹ ਜਾਗੀ ਹੈ, ਕਿਉਂਕਿ ਜਿਹੜਾ ਨਵਾਂ ਟੂਸਾ ਸੀ ਉਹ ਫੁੱਟਣਾ ਸਟਾਰਟ ਹੋ ਗਿਆ। ਪਰਮਾਤਮਾ ਬਾਈ ਦੀ ਮਿਹਨਤ ਨੂੰ ਫਲ ਆਵੇ ਅਤੇ ਇਹ ਦੁਬਾਰੇ ਤੰਦਰੁਸਤ ਹੋ ਕੇ ਖਰਬੂਜਾ ਆਪਣੇ ਪੈਰਾਂ 'ਤੇ ਖੜ੍ਹਾ ਹੋਵੇ, ਕਿਉਂਕਿ ਜਿਹੜੀ ਫਰੂਟ ਲੱਗਿਆ ਹੋਇਆ, ਜਿਹੜਾ ਛੋਟਾ ਗੋਲੀ ਟਾਈਪ ਫਰੂਟ ਲੱਗਿਆ ਹੈ, ਉਹਨੂੰ ਖੁਰਾਕ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜੇ ਪੱਤੇ ਵਿੱਚ ਹਰਾਪਣ ਹੋਊਗਾ, ਪੱਤੇ ਵਿੱਚ ਪਾਣੀ ਹੋਊਗਾ ਤਾਂ ਹੀ ਖੁਰਾਕ ਬਣਾ ਕੇ ਅੱਗੇ ਪੌਦੇ ਨੂੰ ਦੇ ਸਕਦਾ। ਲੇਕਿਨ ਫਰਕ ਬਹੁਤ ਸੋਹਣਾ ਪੈ ਗਿਆ, ਜਿਹੜਾ ਟੂਸਾ ਨਵਾਂ ਉਹ ਚੱਲਣਾ ਬਿਲਕੁਲ ਸਟਾਰਟ ਹੋ ਚੁੱਕਿਆ। ਚਾਰ ਪੰਜ ਦਿਨਾਂ ਬਾਅਦ ਆਪਾਂ ਫੇਰ ਗੇੜਾ ਮਾਰਾਂਗੇ, ਕਿਉਂਕਿ ਥੋੜ੍ਹਾ ਕੁਛ ਇਹ ਵੀ ਆ ਹੁਣ ਜਿਹੜੀ ਖਰਬੂਜੇ ਦੀ ਫਸਲ ਹੈ ਉਹਦਾ ਤਕਰੀਬਨ ਵੀ ਜਿਹੜਾ ਲਾਸਟ ਪ ਪੜਾਅ ਉਹ ਚੱਲ ਰਿਹਾ ਹੈ, ਕਿਉਂਕਿ ਪੰਦਰਾਂ ਦਿਨਾਂ ਵੀਹ ਦਿਨਾਂ ਵਿੱਚ ਖਰਬੂਜਾ ਵੈਸੇ ਹੀ ਜਿਹੜਾ ਖਤਮ ਉਹ ਹੋ ਜਾਣਾ। ਚਲੋ ਜਿੰਨੀ ਵੀ ਇਹ ਮਿਹਨਤ ਕਰਕੇ ਫਲ ਪੈ ਗਿਆ ਤਾਂ ਐ ਮੰਨ ਲਓ ਵੀ ਜਿਹੜਾ ਬਾਈ ਦਾ ਨੁਕਸਾਨ ਆ ਉਹ ਹੋਣ ਤੋਂ ਬਚ ਰਹਿਣਾ।